ਸਰ, ਬਲਾਸਟ ਹੋਇਆ। ਏਸੀ ਰਿਪੇਅਰ ਦਾ ਆਪਣਾ ਕੰਮ ਹੈ ਜੀ। ਅਸੀਂ ਲੋਕਾਂ ਘਰੋਂ ਪੁਰਾਣੇ ਏਸੀ ਦੇ ਬੈਂਕਾਂ ਦੇ ਵਿੱਚੋਂ ਪੁਰਾਣੇ ਏਸੀ ਦਾ ਆਪਣਾ ਕਾਰੋਬਾਰ ਹੈਗਾ।
ਤੇ ਕਿਹੜੀ ਜਗ੍ਹਾ ਇਹ ਦੁਕਾਨ ਹੈ?
ਇਹ ਸਰ, ਇਹ ਸਾਡੀ ਬਸੰਤ ਨਗਰ ਗਲੀ ਨੰਬਰ 6 'ਚ ਦੁਕਾਨ ਹੈ ਜੀ। ਠੀਕ ਹੈ ਜੀ, ਸਿਰਫ ਏਸੀ ਰਿਪੇਅਰ ਦੀ।
ਠੀਕ ਹੈ।
ਤੇ 11 ਵਜੇ ਏਸੀ ਆਇਆ ਜੀ। ਮੁੰਡਾ ਕਹਿੰਦਾ, ਸਰ, ਏਸੀ
ਦੱਸ ਦੇ ਕਿੰਦੇ ਕਰਵਾਇਆ ਸਾਰਾ, ਦੱਸ ਕਲੀਅਰ।
ਉਹ ਦੱਸਣ ਲੱਗਾ ਜੀ। ਤੇ ਕਹਿੰਦਾ ਭਾਈ
ਆ ਜਿੰਦੇ ਕਰਵਾਇਆ, ਬੁਲਾਓ ਉਹਨੂੰ ਵੀ, ਬੁਲਾਓ।
ਉਹ ਕਹਿੰਦਾ, ਉਹ ਇੱਕ ਮਿੰਟ, ਉਹ ਕਹਿੰਦਾ ਏਸੀ ਕਹਿੰਦਾ ਠੀਕ ਹੈ, ਠੀਕ ਹੈ ਜੀ। ਮੈਂ ਕਿਹਾ ਏਸੀ ਰਿਪੇਅਰ ਕਰਕੇ ਕੋਈ ਬੰਦਾ ਲੈਣ ਵਾਸਤੇ ਆ ਰਿਹਾ ਸੀ। ਮੈਂ ਕਿਹਾ, ਸਰ ਰਾਜਨ, ਏਸੀ ਚੈੱਕ ਕਰ ਲਓ। ਏਸੀ ਚੈੱਕ ਕਰਨ ਲੱਗਾ, ਏਸੀ ਦੇ ਵਿੱਚ ਨਾਈਟ੍ਰੋਜਨ ਗੈਸ ਪਾਈ ਗਈ ਸੀ। ਪਤਾ ਨਹੀਂ ਸਾਡੇ ਨਾਲ ਖੁੰਦਕੀ ਕੱਢੀ ਗਈ, ਕੀ ਕੱਢਿਆ ਗਿਆ, ਪਰਮਾਤਮਾ ਨੂੰ ਪਤਾ ਭਾਜੀ।
ਭਾਜੀ, ਕਿੰਨੇ ਵਜੇ ਦੀ ਗੱਲ ਹੈਗੀ ਹੈ?
ਇਹ 11:20 ਮਿੰਟ ਤੇ ਗੱਲ ਹੈ ਜੀ।
ਸਰ, ਬੇਸਿਕਲੀ ਕੰਮ ਰਿਪੇਅਰ ਦਾ ਹੈ, ਕਬਾੜ ਦਾ ਹੈ, ਕਿਸ ਚੀਜ਼ ਦਾ ਕੰਮ ਤੁਹਾਡਾ?
ਸਰ, ਸਾਡਾ ਰਿਪੇਅਰ ਦਾ ਵੀ ਕੰਮ ਹੈ ਤੇ ਕਬਾੜ ਦਾ ਕੰਮ ਹੈ ਜੀ। ਸਾਡੇ ਜਿਹੜਾ ਕਬਾੜ ਦਾ ਕੰਮ ਸੀ, ਫਾਦਰ ਸਾਹਿਬ ਦਾ ਸੀ। ਉਹ ਗੱਦੀ ਅਸੀਂ ਸਾਂਭਦੇ ਆ ਜੀ। ਜਿਹੜਾ ਏਸੀ ਦਾ ਕੰਮ ਆ, ਬ੍ਰਦਰ ਦਾ ਸੀ। ਠੀਕ ਆ।
ਪਹਿਲਾਂ ਰਿਪੇਅਰ ਦਾ ਕੰਮ ਸੀ, ਹੁਣ ਕਬਾੜ ਦਾ ਤੁਸੀਂ ਕਰਦੇ
ਨਹੀਂ, ਰਿਪੇਅਰ ਦਾ ਕੰਮ ਹੈ ਜੀ।
ਮੈਂ ਮੇਰੇ ਨਾਲ ਗੱਲ
ਸਰ, ਜਿਹੜਾ ਹਾਂ, ਜਿਹੜੇ ਏਸੀ ਲੈਂਦੇ ਆ ਨਾ, ਉਹ ਰਿਪੇਅਰ ਕਰਕੇ ਦਿੰਦੇ ਆ ਜੀ।
ਤੁਹਾਡਾ ਵੀ ਕਰ ਲੈਂਦੇ। ਅੱਛਾ, ਰਿਪੇਅਰ ਕਰਕੇ?
ਹਾਂ, ਰਿਪੇਅਰ ਕਰਕੇ ਦਿੰਦੇ ਆ ਜੀ। ਜਿਹਨੂੰ ਕਿਸੇ ਨੂੰ ਸਪੇਅਰ ਪਾਰਟ ਦੀ ਲੋੜ ਆ, ਸਪੇਅਰ ਪਾਰਟ ਵੇਚਦੇ ਆ। ਜਿਹੜਾ ਕੋਈ ਏਸੀ ਖਰਾਬ ਆ, ਉਹਨੂੰ ਸੈੱਟ ਕਰਕੇ ਦਿੰਦੇ ਆ ਜੀ।
ਤੇ ਕਿੰਨੀ ਪੁਰਾਣੀ ਦੁਕਾਨ ਹੈ ਤੁਹਾਡੀ?
ਇਹ ਸਰ ਪੁਰਾਣੀ ਹੋਊਗੀ 7-8 ਸਾਲ ਪੁਰਾਣੀ, 10 ਸਾਲ।
ਭਾਜੀ ਪੁਰਾਣੀ।
24 ਸਾਲ ਪੁਰਾਣੀ, 24 ਸਾਲ ਪੁਰਾਣੀ।
ਦੀ 24 ਸਾਲ ਪੁਰਾਣੀ ਆ ਜੀ। ਜਿਹੜਾ ਏਸੀ ਦਾ ਕੰਮ
ਹਾਂਜੀ, ਇੱਕ ਮਿੰਟ ਭਾਜੀ, ਮੈਨੂੰ ਫੋਨ।
ਏਸੀਆਂ ਦਾ ਭਾਈ ਪੰਜ।
ਕੀ ਨਾਮ?
ਹਾਂਜੀ, ਪੁੱਛ। ਸਰ, ਮੈਂ ਸਵੇਰ ਦਾ ਮੰਡੀ ਗੋਬਿੰਦਗੜ੍ਹ ਗਿਆ ਸੀਗਾ ਜੀ ਸਕ੍ਰੈਪ ਲੈ ਕੇ। ਮੈਂ ਹੁਣ ਆਇਆ ਗੱਡੀ ਖਾਲੀ ਕਰਕੇ। ਪਿੱਛੋਂ ਬ੍ਰਦਰ ਦਾ ਫੋਨ ਆਇਆ ਜੀ ਸਵੇਰੇ ਕਿਤੋਂ ਆ ਮੰਗਾ ਸਾਈਕਲ ਵਾਲਾ ਪੈਂਚਰ ਵਾਲੀ ਦੁਕਾਨ ਆ ਜੀ, ਉਹ ਤੋਂ ਹੈਬੋਵਾਲ ਦਾ ਘਰ ਆ, ਉਹਦੇ ਘਰੋਂ ਸਵੇਰੇ ਕੰਪਰੈਸ਼ਰ ਆਇਆ ਜੀ ਆਊਟਡੋਰ। ਸਾਡਾ ਕੰਮ ਹੈਗਾ ਸੇਲ ਪਰਚੇਜ਼ ਦਾ। ਉਹ ਜਦੋਂ ਆਊਟਡੋਰ ਸੈਕਿੰਡ ਹੈਂਡ ਏਸੀਆਂ ਦੀ, ਸੈਕਿੰਡ ਹੈਂਡ ਏਸੀਆਂ ਦੀ ਸੇਲ ਪਰਚੇਜ਼ ਦਾ ਕੰਮ ਹੈ।
ਕਿਸ ਚੀਜ਼ ਦੀ ਸੇਲ ਪਰਚੇਜ਼ ਕਰਦੇ ਹੋ?
ਉਹ ਸਾਡੇ ਕੋਲ ਰੈਗੂਲਰ ਜਿੱਦਾਂ ਕਸਟਮਰ ਆਉਂਦੇ ਨੇ, ਉਹ ਆਪਾਂ ਨੂੰ ਏਸੀ ਆਊਟਡੋਰ ਦੇ ਕੇ ਗਿਆ ਜੀ। ਪਰ ਉਹ ਸਾਡੇ ਨਾਲ ਪਤਾ ਨਹੀਂ, ਇਹ ਨਹੀਂ ਪਤਾ ਉਹਦੇ 'ਚ ਨਾਈਟ੍ਰੋਜਨ ਗੈਸ ਸੀ ਜਾਂ ਕੁਝ ਵੀ ਸੀਗਾ। ਜੇ ਜਿੱਦਾਂ ਰੈਗੂਲਰ ਅਸੀਂ ਚੈੱਕ ਕਰਦੇ ਹਾਂ, ਕਸਟਮਰ ਆ ਗਿਆ ਲੈਣ ਵਾਲਾ ਵੀ, ਉੱਦਾਂ ਹੀ ਉਹਨੂੰ ਚੈੱਕ ਕਰਕੇ ਦੇਣਾ ਸੀਗਾ ਜੀ। ਤੇ ਆਪਾਂ ਜਦੋਂ ਬੰਦੇ ਨੇ ਤਾਰਾਂ ਕੰਪਰੈਸ਼ਰ ਦੀਆਂ ਪਲੱਗ 'ਚ ਪਾਈਆਂ, ਉਸੇ ਟਾਈਮ ਯਕਦਮ ਬਲਾਸਟ ਹੋ ਗਿਆ। ਹਾਂਜੀ।
ਇਹ ਭਾਜੀ, ਕਿੰਨੀ ਪੁਰਾਣੀ ਦੁਕਾਨ ਹੈ?
ਹਾਂ।
ਬਲਾਸਟ ਹੋਇਆ ਤੇ ਉਦੋਂ ਅੰਦਰ ਕਿੰਨੇ ਜਾਣੇ ਹੈਗੇ ਸੀ?
ਸਰ, ਉਹ ਉਹੀ ਵਰਕਰ ਸੀਗੇ ਆਪਣੇ ਜੀ ਤਿੰਨ ਚਾਰ, ਇੱਕ ਦੋ ਮੁੰਡੇ ਬਾਹਰ ਕੰਮ ਕਰ ਰਹੇ ਸੀ, ਗੱਡੀ ਲੋਡ ਕਰਾ ਰਹੇ ਸੀਗੇ ਜੀ। ਤੇ ਮਾਲਕ ਆਪ ਸੀਗੇ ਨਾਲ ਖੜੇ ਸੀ, ਖੁਦ ਕੋਲ ਕੰਮ ਕਰਦੇ ਸੀਗੇ ਜੀ। ਸਰ, ਉਹ ਜਿਹੜਾ ਵਰਕਰ ਹੈਗਾ, ਸਾਡੇ ਤੋਂ 15 ਸਾਲ ਤੋਂ ਪੁਰਾਣਾ ਲੱਗਿਆ ਹੋਇਆ ਜੀ, ਰੈਗੂਲਰ ਲੱਗਿਆ ਹੋਇਆ ਜੀ।
ਹੁਣ ਇਸ ਟਾਈਮ ਉਹ ਠੀਕ ਹੈ?
ਸਰ, ਡੀਐਮਸੀ ਹਸਪੀਟਲ ਹੈਗਾ ਜੀ।
ਠੀਕ ਹੈ, ਕਿੰਨੇ ਜਾਣੇ ਟੋਟਲ?
ਡੀਐਮਸੀ ਇਕੱਲਾ ਹੀ ਹੈ ਜੀ।
ਇਕੱਲੇ ਦੇ ਸੱਟ
ਇਕੱਲਾ ਹੀ ਲੱਗੇ, ਬੋਲ ਰਿਹਾ ਜੀ। ਤੁਸੀਂ ਉਹਦੀ ਚਾਹੇ ਜਾ ਕੇ ਆਪਣਾ ਕਰਾ ਸਕਦੇ। ਬਾਂਹ ਤੇ ਲੱਗੀ ਹੈ ਜੀ, ਬਾਂਹ ਦਾ ਇਲਾਜ ਚਲਾ ਰਹੇ ਆ।
ਨਾਮ ਉਹਦਾ?
ਉਹਦਾ ਨਾਮ ਰਾਜਨ ਕੁਮਾਰ ਹੈ ਜੀ।
ਤੁਹਾਡਾ ਨਾਮ ਕੀ?
ਮੇਰਾ ਨਾਮ ਮੰਗਤ ਰਾਮ ਹੈ ਜੀ।
ਅੱਛਾ, ਤੇ ਇਹ ਸਰ ਮਤਲਬ ਸੇਲ ਪਰਚੇਜ਼ ਹੀ ਕਰਦੇ ਹੋ ਤੁਸੀਂ?
ਹਾਂਜੀ, ਸੈਕਿੰਡ ਹੈਂਡ ਏਸੀਆਂ ਦਾ ਕੰਮ ਹੈ ਜੀ।
ਅੱਛਾ, ਠੀਕ।
ਹਾਂਜੀ, ਹੋਰ ਦੱਸੋ ਜੀ।
ਇੱਥੇ ਪਹੁੰਚੇ, ਮਤਲਬ ਤੁਸੀਂ ਪਹੁੰਚੇ ਹੋ 6 ਨੰਬਰ ਗਲੀ ਦੇ ਵਿੱਚ, ਕੀ ਮਾਮਲਾ ਕੀ ਹੈ?
ਇੱਥੇ ਜੀ ਇਹਨਾਂ ਦੀ ਏਸੀ ਦੀ ਦੁਕਾਨ ਹੈ ਰਿਪੇਅਰ ਦੀ, ਤੁਸੀਂ ਵੇਖ ਹੀ ਰਹੇ ਹੋ।
ਜੀ।
ਇਹਨਾਂ ਨੇ ਕੋਈ ਪੁਰਾਣਾ ਏਸੀ ਖਰੀਦਿਆ ਸੀ ਕੰਪਰੈਸ਼ਰ, ਉਹਨੂੰ ਅੱਜ ਸਵੇਰੇ ਹੀ ਇਹ ਲੈ ਕੇ ਆਏ ਸੀਗੇ ਤੇ ਉਹ ਉਹਨੂੰ ਚੈੱਕ ਕਰ ਰਹੇ ਸੀ। ਚੈੱਕ ਕਰਦੇ ਕਰਦੇ ਉਹਦਾ ਕੰਪਰੈਸ਼ਰ ਜਿਹੜਾ ਉਹ ਫਟ ਗਿਆ ਕਹਿੰਦੇ, ਤੇ ਉਹਦੇ ਨਾਲ ਜਿਹੜਾ ਬੰਦਾ ਇੱਕ ਕੰਮ ਜਿਹੜਾ ਇਹਨਾਂ ਦਾ ਵਰਕਰ ਖੋਲ੍ਹ ਰਿਹਾ ਸੀ, ਉਹਦਾ ਆਪਣੇ ਰਾਜਨ ਉਹਦਾ ਨਾਮ ਆ। ਉਹ ਖੋਲ੍ਹਿਆ ਸੀ ਤੇ ਉਹਦੇ ਹੱਥ ਤੇ ਜਿਹੜੀ ਆ ਸੱਟ ਲੱਗੀ ਆ ਜਦੋਂ ਕੰਪਰੈਸ਼ਰ ਫਟ ਗਿਆ ਉਹਦੇ ਨਾਲ। ਤੇ ਬਾਕੀ ਅੱਗੇ ਵੈਰੀਫਾਈ ਕਰ ਰਹੇ ਆ ਵੀ ਇਹ ਕੀ ਮੈਟਰ ਸੀ ਸਾਰਾ।
ਸਰ, ਕਿੰਨੀ ਕੁ ਪੁਰਾਣੀ ਦੁਕਾਨ ਹੈ ਤੇ ਕੀ
ਇਹ ਕਾਫੀ ਪੁਰਾਣੀ ਦੁਕਾਨ ਹੈ ਜੀ, ਇਸ ਹਿਸਾਬ ਨਾਲ ਲੱਗਦੀ, ਤੇ ਇਹਨਾਂ ਦਾ ਏਸੀ ਦਾ ਹੀ ਕੰਮ ਆ ਤੇ ਇਸ ਤਰ੍ਹਾਂ ਹੀ ਇਹ ਰਿਪੇਅਰ ਦਾ ਸ਼ਾਪ ਵੀ ਆ ਤੇ ਇਹ ਪੁਰਾਣੇ ਏਸੀ ਤਰ੍ਹਾਂ ਖਰੀਦ ਕੇ ਵੀ ਗਾਂਹ ਜਿਹੜੇ ਆ ਵਾ ਸੇਲ ਵੀ ਕਰਦੇ ਹੋਣਗੇ। ਤੇ ਬਾਕੀ ਇਹਨਾਂ ਦੇ ਜਿਹੜਾ ਦੁਕਾਨ ਓਨਰ ਆ, ਉਹਦੇ ਨਾਲ ਵੀ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਰਹੇ ਆ ਵੀ ਕੀ ਮੈਟਰ ਸੀ।
ਤੇ ਇੱਕੋ ਹੀ ਬੰਦਾ ਠੀਕ ਹੈ ਹੁਣ ਉਹ?
ਹਾਂਜੀ, ਉਹ ਇਹਨਾਂ ਦੇ ਮੁਤਾਬਕ ਵੀ ਉਹ ਠੀਕ ਆ, ਉਹਦੇ ਹੱਥ ਤੇ ਥੋੜ੍ਹੀ ਚੋਟ ਲੱਗੀ ਆ।
ਸਰ, ਕਿੰਨੇ ਵਜੇ
ਇਹ 11, 11:30 ਦੇ ਕਰੀਬ ਦੀ ਗੱਲ ਦੱਸਣ ਦਾ ਹੈ ਜੀ।
ਅੱਛਾ ਜੀ। ਹਜੇ ਇਨਵੈਸਟੀਗੇਸ਼ਨ ਕਰ ਰਹੇ ਹੋ ਮਤਲਬ?
ਹਾਂਜੀ, ਕਰ ਰਹੇ ਹਾਂ ਜੀ, ਬਿਲਕੁਲ ਮੌਕੇ ਤੇ ਕਰ ਰਹੇ ਹਾਂ।
ਠੀਕ ਹੈ, ਤੇ ਇੱਕੋ ਹੀ ਸ਼ਖਸ ਜੇਰੇ ਇਲਾਜ ਹੈ ਜਾਂ ਹੋਰ ਵੀ ਕੋਈ?
ਇੱਕ ਹੀ ਜੀ, ਇੱਕ ਹੈ।
ਠੀਕ ਹੈ।
ਇੱਕ ਹੀ ਜੀ, ਠੀਕ ਹੈ।
ਮੇਰਾ ਨਾਮ ਰਾਜਨ ਹੈ ਜੀ।
ਤੇ ਕੀ ਹੋਇਆ ਕਿ ਅੱਜ ਕਹਿੰਦੇ ਬਲਾਸਟ ਹੋਇਆ ਕੋਈ?